ਸਦਾ ਸਾਥ ਦਿੱਤਾ ਹੈ ਗੁਰੂ ਸਾਹਿਬ ਨੇ, ਅੰਗ ਸੰਗ ਸਹਾਈ ਹੋ ਕੇ ਅੱਗੇ ਵੀ ਸਾਥ ਦੇਣਗੇ। ਸੱਚ ਦਾ ਹਮੇਸ਼ਾ ਸਾਥ ਦਿੱਤੇ ਦਿੰਦੇ ਆਏ ਨੇ।
ਅਕਾਲੀ ਲੀਡਰ ਬਿਕਰਮ ਮਜੀਠੀਆ ਦੀ ਨਿਆਂਇਕ ਹਿਰਾਸਤ ਚੌਦਾਂ ਦਿਨ ਦੇ ਲਈ ਹੋਰ ਵਧਾ ਦਿੱਤੀ ਗਈ ਹੈ। ਇਸ ਸਮੇਂ ਉਹ nabha jail 'ਚ ਬੰਦ ਨੇ। ਉਹਨਾਂ ਦੀ ਪਤਨੀ ਗਨੀਵ ਕੌਰ ਮਜੀਠੀਆ takhat sri damdama sahib ਦੇ ਵਿੱਚ ਉਹਨਾਂ ਦੀ ਰਿਹਾਈ ਲਈ ਅਰਦਾਸ ਕਰਨ ਪਹੁੰਚੇ ਨੇ। ਇਸ ਸਮੇਂ ਉਹਨਾਂ ਦਾ ਪੁੱਤਰ ਵੀ ਉਹਨਾਂ ਦੇ ਨਾਲ ਸੀ। ganieve kaur majithia ਨੇ ਕਿਹਾ ਹੈ ਕਿ ਅਸੀਂ ਚੜ੍ਹਦੀ ਕਲਾ ਦੇ ਲਈ ਅਰਦਾਸ ਕੀਤੀ ਹੈ ਤੇ ਵਾਹਿਗੁਰੂ ਹਮੇਸ਼ਾ ਨਾਲ ਨੇ। ਸੱਚੇ ਪਾਤਸ਼ਾਹ ਵਾਹਿਗੁਰੂ ਹਮੇਸ਼ਾ ਸੱਚ ਦਾ ਸਾਥ ਦਿੰਦੇ ਨੇ ਤੇ ਰੱਬ ਇਸ ਵਾਰ ਸਾਡੇ ਨਾਲ ਹੈ ਤੇ ਸਾਡਾ ਸਾਥ ਦੇਣਗੇ।
ਬਹੁਤ ਵਧੀਆ ਲੱਗਿਆ ਜੀ, ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਣ ਆਏ ਹਾਂ। ਮੈਂ ਤਾਂ ਨਿੱਜੀ ਤੌਰ ਤੇ ਆਈ ਹਾਂ ਬੱਚੇ ਨੂੰ ਲੈ ਕੇ।
ਕੀ ਅਰਦਾਸ ਕਰੀ ਹੁਣ?
ਚੜ੍ਹਦੀ ਕਲਾ ਦੀ ਅਰਦਾਸ ਕਰੀਏ ਸਾਰਿਆਂ ਲਈ।
ਮੈਮ, ਲਗਾਤਾਰ ਮਜੀਠੀਆ ਸਾਹਿਬ ਤੇ ਮਾਮਲੇ ਦਰਜ ਕੀਤੇ ਜਾ ਰਹੇ, ਪੰਦਰਾਂ ਮਾਮਲਾ ਦਰਜ ਕਰਤਾ, ਉਹਨਾਂ ਸਾਥੀਆਂ ਦੇ ਮਾਮਲਾ ਦਰਜ, ਕਿਵੇਂ ਦੇਖਦੇ ਹੋ ਸਾਰੇ ਸਰਕਾਰ ਦੇ ਰਵੱਈਏ ਨੂੰ, ਕਿਵੇਂ ਦੇਖਦੇ ਹੋ?
ਚਲੋ ਜੀ, ਜਿਹੜਾ ਕਰ ਰਹੇ ਹਾਂ ਉਹ ਗਲਤ ਕਰ ਰਹੇ ਹਾਂ ਤੇ ਅਸੀਂ ਲੜਾਈ ਲੜ ਰਹੇ ਹਾਂ, ਲੜਾਂਗੇ, ਲੜਦੇ ਰਵਾਂਗੇ। ਗੁਰੂ ਸਾਹਿਬ ਦੀ ਮਿ- ਬਹੁਤ ਮਿਹਰ ਹੋਊਗੀ ਤੇ ਅਹ, ਸਦਾ ਸਾਥ ਦਿੱਤਾ ਹੈ ਗੁਰੂ ਸਾਹਿਬ ਨੇ, ਅੰਗ ਸੰਗ ਸਹਾਈ ਹੋ ਕੇ ਅੱਗੇ ਵੀ ਸਾਥ ਦੇਣਗੇ। ਸੱਚ ਦਾ ਹਮੇਸ਼ਾ ਸਾਥ ਦਿੱਤੇ ਦਿੰਦੇ ਆਏ ਨੇ। ਇਹੀ ਅਰਦਾਸ ਹੈ ਗੁਰੂ ਸਾਹਿਬ ਦੇ ਅੱਗੇ ਤੇ ਚੜ੍ਹਦੀ ਕਲਾ ਕਰਨਗੇ।
ਮੈਮ, ਕਿਉਂ ਲੱਗਦਾ ਮਜੀਠੀਆ ਸਾਹਿਬ ਨੂੰ ਕਿਉਂ ਨਿਸ਼ਾਨਾ ਬਣਾਇਆ ਜਾ ਰਿਹਾ?
ਬਸ ਜੀ, ਹੋਰ ਮੈਂ ਕੁਝ ਨਹੀਂ ਕਹਿਣਾ। ਸਦਾ ਸਾਥ ਦਿੱਤਾ ਹੈ ਗੁਰੂ ਸਾਹਿਬ ਨੇ, ਅੰਗ ਸੰਗ ਸਹਾਈ ਹੋ ਕੇ ਅੱਗੇ ਵੀ ਸਾਥ ਦੇਣਗੇ। ਸੱਚ ਦਾ ਹਮੇਸ਼ਾ ਸਾਥ ਦਿੱਤੇ ਦਿੰਦੇ ਆਏ ਨੇ।
ਅਕਾਲੀ ਲੀਡਰ ਬਿਕਰਮ ਮਜੀਠੀਆ ਦੀ ਨਿਆਂਇਕ ਹਿਰਾਸਤ ਚੌਦਾਂ ਦਿਨ ਦੇ ਲਈ ਹੋਰ ਵਧਾ ਦਿੱਤੀ ਗਈ ਹੈ। ਇਸ ਸਮੇਂ ਉਹ nabha jail 'ਚ ਬੰਦ ਨੇ। ਉਹਨਾਂ ਦੀ ਪਤਨੀ ਗਨੀਵ ਕੌਰ ਮਜੀਠੀਆ takhat sri damdama sahib ਦੇ ਵਿੱਚ ਉਹਨਾਂ ਦੀ ਰਿਹਾਈ ਲਈ ਅਰਦਾਸ ਕਰਨ ਪਹੁੰਚੇ ਨੇ। ਇਸ ਸਮੇਂ ਉਹਨਾਂ ਦਾ ਪੁੱਤਰ ਵੀ ਉਹਨਾਂ ਦੇ ਨਾਲ ਸੀ। ganieve kaur majithia ਨੇ ਕਿਹਾ ਹੈ ਕਿ ਅਸੀਂ ਚੜ੍ਹਦੀ ਕਲਾ ਦੇ ਲਈ ਅਰਦਾਸ ਕੀਤੀ ਹੈ ਤੇ ਵਾਹਿਗੁਰੂ ਹਮੇਸ਼ਾ ਨਾਲ ਨੇ। ਸੱਚੇ ਪਾਤਸ਼ਾਹ ਵਾਹਿਗੁਰੂ ਹਮੇਸ਼ਾ ਸੱਚ ਦਾ ਸਾਥ ਦਿੰਦੇ ਨੇ ਤੇ ਰੱਬ ਇਸ ਵਾਰ ਸਾਡੇ ਨਾਲ ਹੈ ਤੇ ਸਾਡਾ ਸਾਥ ਦੇਣਗੇ।
ਬਹੁਤ ਵਧੀਆ ਲੱਗਿਆ ਜੀ, ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਣ ਆਏ ਹਾਂ। ਮੈਂ ਤਾਂ ਨਿੱਜੀ ਤੌਰ ਤੇ ਆਈ ਹਾਂ ਬੱਚੇ ਨੂੰ ਲੈ ਕੇ।
ਕੀ ਅਰਦਾਸ ਕਰੀ ਹੁਣ?
ਚੜ੍ਹਦੀ ਕਲਾ ਦੀ ਅਰਦਾਸ ਕਰੀਏ ਸਾਰਿਆਂ ਲਈ।
ਮੈਮ, ਲਗਾਤਾਰ ਮਜੀਠੀਆ ਸਾਹਿਬ ਤੇ ਮਾਮਲੇ ਦਰਜ ਕੀਤੇ ਜਾ ਰਹੇ, ਪੰਦਰਾਂ ਮਾਮਲਾ ਦਰਜ ਕਰਤਾ, ਉਹਨਾਂ ਸਾਥੀਆਂ ਦੇ ਮਾਮਲਾ ਦਰਜ, ਕਿਵੇਂ ਦੇਖਦੇ ਹੋ ਸਾਰੇ ਸਰਕਾਰ ਦੇ ਰਵੱਈਏ ਨੂੰ, ਕਿਵੇਂ ਦੇਖਦੇ ਹੋ?
ਚਲੋ ਜੀ, ਜਿਹੜਾ ਕਰ ਰਹੇ ਹਾਂ ਉਹ ਗਲਤ ਕਰ ਰਹੇ ਹਾਂ ਤੇ ਅਸੀਂ ਲੜਾਈ ਲੜ ਰਹੇ ਹਾਂ, ਲੜਾਂਗੇ, ਲੜਦੇ ਰਵਾਂਗੇ। ਗੁਰੂ ਸਾਹਿਬ ਦੀ ਮਿ- ਬਹੁਤ ਮਿਹਰ ਹੋਊਗੀ ਤੇ ਅਹ, ਸਦਾ ਸਾਥ ਦਿੱਤਾ ਹੈ ਗੁਰੂ ਸਾਹਿਬ ਨੇ, ਅੰਗ ਸੰਗ ਸਹਾਈ ਹੋ ਕੇ ਅੱਗੇ ਵੀ ਸਾਥ ਦੇਣਗੇ। ਸੱਚ ਦਾ ਹਮੇਸ਼ਾ ਸਾਥ ਦਿੱਤੇ ਦਿੰਦੇ ਆਏ ਨੇ। ਇਹੀ ਅਰਦਾਸ ਹੈ ਗੁਰੂ ਸਾਹਿਬ ਦੇ ਅੱਗੇ ਤੇ ਚੜ੍ਹਦੀ ਕਲਾ ਕਰਨਗੇ।
ਮੈਮ, ਕਿਉਂ ਲੱਗਦਾ ਮਜੀਠੀਆ ਸਾਹਿਬ ਨੂੰ ਕਿਉਂ ਨਿਸ਼ਾਨਾ ਬਣਾਇਆ ਜਾ ਰਿਹਾ?
ਬਸ ਜੀ, ਹੋਰ ਮੈਂ ਕੁਝ ਨਹੀਂ ਕਹਿਣਾ।